ਗ੍ਰੈਸਸ ਪਿਸਾਰ ਜਿਹੜੀ ਅਜੇ ਗਾਂਧੀ ਆਈਪੀਐਸ ਸਰ ਦੇ ਦਫ਼ਤਰ ਦੇ ਦਸਤਾਵੇਜ਼ਾਂ ਤਹਿਤ ਜਿਹੜੇ ਮਾਰੇ ਅੰਤਸਾਂ ਖਿਲਾਫ ਮਾਮਲੇ ਦਲਾਈ ਗਏ ਇਹਦੇ ਵਿੱਚ ਕੱਲ ਥਾਣਾ ਸਿਟੀ ਸਾਊਥ ਨੂੰ ਬੀਸ ਨੂੰ ਜਿਹੜੀ ਵੱਡੀ ਸਫਲਤਾ ਮਿਲੀ ਇਹਦੇ ਵਿੱਚ ਅਸੀਂ ਮਿਤੀ 21 ਇੱਕ ਜਿਹੜਾ 26 ਨੂੰ ਇੱਕ ਐਫਆਈਆਰ ਦਾਦੀ ਦਿੱਤੀ ਸੀ ਇਹਦੇ ਵਿੱਚ ਜਿਹੜਾ ਨੀਸ਼ਾ ਪਤਨੀ ਨਿਸ਼ਾਦ ਵਾਸੀ ਮੱਟਾਂ ਵਾਲਾ ਵਿੜਾ ਇਹਨੇ ਆਪਣਾ ਬਿਆਨ ਲਿਖਾਇਆ ਸੀ ਕਿ ਇਹ ਘਰ ਵਿੱਚ ਕੱਲੀ ਸੀ ਤੇ ਤਿੰਨ ਆਪਸ਼ਾਤ ਆਦਮੀ ਆਏ ਜਿੰਨਾਂ ਕੋਲੇ ਅਥਾਰ ਸੀ ਤੇ ਉਹਨਾਂ ਨੇ ਕੁੱਟਮਾਰ ਕਰਕੇ ਤੇ ਇਹਦੇ ਜਿਹੜਾ ਘਰੋਂ ਤੇ 1 ਕਿਲੋ ਜਾਂਦੀ 25 ਲੱਖ ਰੁਪਏ ਤੇ ਜਿਹੜਾ ਸੋਨਾ ਕੋਈ ਸੋਨਾ ਜਿਹੜਾ ਉਹ ਲੈ ਗਈ ਸੀ ਤੇ ਜਿਹਦੇ ਤਹਿਤ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰਦੇ ਰਹੇ ਅਸੀਂ ਟੈਕਨੀਕਲ ਸੈਲ ਤੇ ਸਾਰੀਆਂ ਟੀਮਾਂ ਨੇ ਜਿਹੜਾ ਕੰਮ ਕਰਦੇ ਹੋਏ ਜਿਹੜਾ ਅਸੀਂ ਇਹਨਾਂ ਨੂੰ ਕੱਲ ਗ੍ਰਿਫਤਾਰ ਕੀਤਾ ਇਹਨਾਂ ਤੋਂ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਚਾਰਾਂ ਦੇ ਵੇਲੇ ਜਿਹੜਾ ਇਹ ਆ ਮਨਜੀਤ ਸਿੰਘ ਬੱਬੂ ਮੰਗਲ ਸਿੰਘ ਗੁਰਪ੍ਰੀਤ ਸਿੰਘ ਤੇ ਮਨਿੰਦਰ ਸਿੰਘ ਤੇ ਇਹਦੇ ਵਿੱਚ ਜਿਹੜਾ ਮਨਿੰਦਰ ਸਿੰਘ ਇਹਦੇ ਤੇ ਵੀ ਜਿਹੜਾ ਉਹਨੇ 6% ਕਰ ਦੇਣਾ ਬਸ ਸੱਚ ਕਰਵਾ ਤਾ ਤੇ ਇਸ ਤੋਂ ਇਲਾਵਾ ਇਹਨਾਂ ਤੋਂ ਜਿਹੜੀ ਅਸੀਂ ਬਰਾਮਦਗੀ ਕੀਤੀ ਜਿਹੜੀ ਗੱਡੀ ਸੀ ਜਿਸ ਬਲੇਰੋ ਕੈਂਪਰ ਗੱਡੀ ਸੀ ਜਿਹੜੀ ਮਨਿੰਦਰ ਸਿੰਘ ਦੀ ਉਹ ਵੀ ਕਬਜ਼ੇ ਵਿੱਚ ਲੈ ਲਈ ਤੇ 257000 ਰੁਪਿਆ ਜਿਹੜਾ ਉਹ ਬਰਾਮਦ ਕਰ ਲਿਆ ਤੇ ਇਸ ਤੋਂ ਇਲਾਵਾ ਜਿਹੜਾ 1.5 ਟੋਲਾ ਸੋਨਾ ਤੇ ਜਿਹੜਾ ਆਰਟੀ ਆਰਟੀਫੀਸ਼ੀਅਲ ਹੈਗਾ ਗਹਿਣੇ ਉਹ 200 ਗ੍ਰਾਮ 200 ਗ੍ਰਾਮ ਇਹ ਆਰਟੀਫੀਸ਼ੀਅਲ ਗਹਿਣੇ ਉਹ ਬਰਾਮਦ ਕਰ ਲਿਆ ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ਦਾਲਤ ਕਰਕੇ ਇਹਨਾਂ ਦਾ ਰਮਾਂਡ ਲੈ ਕੇ ਤੇ ਅੱਗੇ ਜਿਹੜੀ ਬਰਾਮਦਗੀ ਰਹਿੰਦੀ ਉਹ ਕਰਾਈ ਜਾਊਗੀ ਸਰ ਇਹਨਾਂ ਦੀ ਕੋਈ ਜਾਣ ਪਛਾਣ ਸੀ ਇਹਨਾਂ ਨਾਲ ਇਹਨੇ ਹੱਲਾ ਦਿੱਤਾ ਇਹ ਦੇ ਵਿੱਚ ਜਿਹੜਾ ਮਨਜੀਤ ਸਿੰਘ ਬੱਬੂ ਇਹ ਇਹਨਾਂ ਨੇ ਘਰੇ ਪਹਿਲਾਂ ਦੁਕਾਨ ਜਿਹੜਾ ਦੁਕਾਨ ਤੇ ਲੱਗਾ ਸੀ ਤੇ ਉਹ ਉਹਦੀ ਇਹਨਾਂ ਦੇ ਘਰੇ ਆਉਣੀ ਜਾਣੀ ਸੀ ਤੇ ਉਹ ਤਾਂ ਕਰਕੇ ਉਹ ਪੇਪਰ ਸਾਰਾ ਜਾਣਦਾ ਸੀ ਉਹਨੇ ਸਾਰੀ ਜਿਹੜਾ ਕਾਰਵਾਈ ਨੂੰ ਅੰਜਾਮ ਦਿੱਤਾ ਨਾਲ ਦੋ ਸੱਤ ਮਹੀਨੇ ਇਹ ਚਾਰੇ ਵੱਖਰੀ ਵੱਖਰੀ ਜਗ੍ਹਾ ਤੇ ਰਹਿਣ ਵਾਲੇ ਆ ਜਿਹਨੇ ਮੋਗੇ ਵੀ ਰਹਿਣ ਵਾਲੇ ਥਾਰੇ ਉਹਨਾਂ ਵੱਲੋਂ 25 ਲੱਖ ਲਗਾਇਆ ਗਿਆ ਕਿ ਤੇ ਬਰਾਉਂਦੀ ਕਰਦੀ ਹੈ ਇਹ ਇਹ ਹੁਣ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਦੇ ਆ ਤੇ ਉਹ ਪਤਾ ਲੱਗੂਗਾ ਸਾਰੀ ਗੱਲ ਜਿਹੜੀ ਸਾਹਮਣੇ ਆਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਇਹ ਗੱਡੀ ਕੀ ਦੀ ਸੀ ਇਹ ਮਨਿੰਦਰ ਸਿੰਘ ਜਿਹੜਾ ਲੱਕੜ ਵਾਜਦਾ ਉਹਦੀ ਗੱਡੀ ਸੀ ਹੁਣ ਤੁਹਾਡੇ ਕੋਲ ਵਾਰਦਾਤ ਹੋ ਗਈ ਹੈ ਅਸੀਂ ਅੱਜ ਪੇਸ਼ਦਾਨਤ ਕਰਕੇ ਇਮਾਰਤ ਮੰਗ ਲੈਣੀ ਹੈ ਇਮਾਰਤ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦਾ ਪਤਾ ਜੋ ਵੀ ਕਰਾਂਗੇ ਬਰਾਮਦਗੀ ਰਹਿੰਦੀ ਉਹ ਕਰਵਾਈ ਜਾਊਗੀ